ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਆ ਤੁਹਾਨੂੰ ਡਾਕੂ ਕਹਿ ਰਿਹਾ ਐ ਸਪੀਕਰ ਨੂੰ ਸ਼ਕਤੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਤੁਹਾਡੇ ਅੰਦਰ ਇਨਸਾਫ ਹੋਣਾ ਚਾਹੀਦਾ ਨਿਕਾ ਸਾਹਿਬ ਬਾਹਰ ਭੇਜ ਦਿਓ ਤੁਹਾਡੇ ਅੰਦਰ ਇਨਸਾਫ ਹੋਣਾ ਚਾਹੀਦਾ ਨਿਕਾ ਚਲ ਬਸ ਚਲ ਚਲ ਉਹਨੂੰ ਕਹੀ ਜਾਂਦੇ ਮੈਂ ਚੱਲ ਜਾਂਦਾ ਤੁਸ ਜੀ ਉਹ ਚਲੋ ਚਲੋ ਸ਼ਾਬਾਸ਼ ਲੱਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ ਆਪਾਂ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਪਰ ਇੱਕ ਮੇਰੀ ਗੱਲ ਪਹਿਲੇ ਸੁਣ ਲਓ ਵੀ ਤੁਹਾਡੀ ਗੱਲ ਸੁਣ ਲਾਂਗੇ ਮੈਂ ਨੇਮ ਕਰ ਦਿੱਤਾ ਸੀ ਕਾਂਗਰਸ ਮਾਜੂਬ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਥ ਚੱਕੀ ਸਾਹਿਬ ਇਹ ਕਾਂਗਰਸ ਨਰੇਗਾ ਦੇ ਹੱਥ ਚ ਇਹ ਮੈਂਬਰ ਬਾਹਰ ਕੱਢੋ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਤ ਖੋਲਣਗੇ ਭੇਤ ਖੋਲਣਗੇ ਮੈਂ ਵਾਚ ਐਡਵਾਰਡ ਨੂੰ ਰੌਲਾ ਪਾਉਂਦੇ ਆ ਹੋਰ ਕੋਈ ਕਰਦਾ ਹੈ ਕਿ ਇਹਨਾਂ ਨੂੰ ਬਾਹਰ ਕਰਤਾ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਤਾਂ ਗਰੀਬਾਂ ਪ੍ਰਤੀ ਇਹਨਾਂ ਨੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਨ ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ ਸੋ ਇਸ ਕਰਕੇ ਇਹ ਹੁਣ ਬਹਾਨਾ ਲੱਗਦੇ ਆ ਆ ਸਾਰੇ ਇਕੱਠੇ ਹੋ ਗਏ ਇਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਕਿਰਪਾ ਕਰਕੇ ਤੁਸੀਂ ਰਜਵਾੜਿਓ ਤੁਹਾਡੇ ਹੱਥ ਥੋੜੇ ਏਜੰਡੇ ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ ਜਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਜਿ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱੱਚਰ ਜਾਂ ਟੁੱਪਝਾਉਂਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ ਇਹ ਅੱਜ ਇਹ ਅੱਜ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਮੋ ਕਮੈਂਟਰੀ ਦਾ ਪਾਸੇ ਦਸਤਾਰਮ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਚੱਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ ਕੇ ਕੌਨਮੈਂਟਾ ਚ ਆ ਗਏ ਤੇ ਆ ਕੇ ਆਉਣ ਸਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਅਇਤ ਕੀ ਜਿੰਨੇ ਹੈਗੇ ਉਹ ਅਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਹਰ ਸਾਹਮਣੇ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲ ਨਾ ਚਲਿਓ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਬੈ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦਿਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ ਚ ਬਾਈਕਾਟ ਕਰਿਆ ਨਰੇਗਾ ਦੇ ਹੱਕ ਚੋਂ ਜਾਂ ਨਰੇਗਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ ਉਹਦੇ ਨਾਲ ਲੜਿਆ ਸਾਨੂੰ ਤਾਂ ਕਹਿੰਨੋ ਚਲੋ ਦਿੱਲੀ ਚਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚਲੀਏ

ਮੋਤੀ ਨੇ ਮੋਤੀ ਨੇ ਇਹ ਸਿਆਪਾ ਪਾਇਆ ਜਿਹੜਾ ਤੇ ਉਹ ਉਹਦੇ ਉਹਦੇ ਬਾਅਦ ਤੁਹਾਡੀਆਂ ਸਾਰੀਆਂ ਗੱਲਾਂ ਸੁਣਾਗੇ ਹੀਲ ਹੈਵ ਟੂ ਗੈਟ ਆਊਟ ਸੈਸ਼ਨ ਨਹੀਂ ਰੱਖਦੇ ਲੰਬਾ ਸੈਸ਼ਨ ਕਰੋ ਆ ਚਾਰ ਘੰਟੇ ਨਾਲ ਇੱਥੇ ਬੈਠ ਨਹੀਂ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਗੱਲ ਉਹ ਚਾਰ ਘੰਟੇ ਨਾਲ ਸੈਸ਼ਨ ਦਾ ਬੈਠ ਨਹੀਂ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਇਥੇ ਤੁਸੀਂ ਵੀ ਇੰਨੀ ਠੀਕ ਆਉਨੇ ਹੋ ਹਾਂ ਬੈਠੋ ਇਥੇ ਵੜਾਓ ਇਹਨਾਂ ਨੂੰ ਮੈਂ ਬੈਠੋ ਜੀ ਸਾਰੇ ਮਾੜੇ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਮਾਨ ਸਨਮਾਨ ਸਾਹਿਬ ਸੁਖਪਾਲ ਸਿੰਘ ਖੈਰਾ ਨੂੰ ਮਾਨ ਸਨਮਾਨ ਸਾਹਿਬ ਬਾਹਰ ਛੱਡਿਆਓ ਜੀ ਹੀ ਇਜ਼ ਨੋਟ ਅਲਾਉਡ ਹੇਅਰ ਲੈ ਜਾਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣੂੰਗਾ ਤੁਹਾਡੀ ਗੱਲ ਸੁਣਾਗੇ ਗੱਲ ਵੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹਲੋ ਵੀ ਸਾ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਤੁਹਾਨੂੰ 2 ਮਿੰਟ ਗੱਲ ਕਰਨ ਦੇ ਆ। 4 ਦਿਨ ਦਾ ਚਲਾਓ। ਤੁਹਾਨੂੰ ਗੱਲ ਕਰਾਂਗੇ 2 ਮਿੰਟ। ਚਲੋ। 60 ਦਿਨ ਦਾ ਚਲਾਓ। 4 ਘੰਟਿਆਂ ਵਾਲੀ ਤੇ ਸਹਿਯੋਗ ਨਹੀਂ ਦਿੰਦੇ। ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ। ਉਹ ਮੁੱਦਾ ਭਾਜਪਾ ਨਾਲ ਦੇ ਖਿਲਾਫ ਹੈ। ਉਹ ਮੁੱਦਾ ਦ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ। ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ। ਤੁਸੀਂ ਰਲੇ ਹੋਏ ਹੋ। ਇਹ ਰਲੇ ਹੋਏ ਨੇ ਭਾਜਪਾ ਨਾਲ ਰਲੇ ਹੋਏ ਨੇ ਇਹ। ਇਹ ਭਾਜਪਾ ਨਾਲ ਰਲੇ ਹੋਏ ਨੇ। ਏ ਬੀਜੇਪੀ ਨੇ ਰਲੇ ਹੋਏ ਨੇ ਬਰਨਾਲੇ ਵਾਲਿਓ ਨਵੇਂ ਹਾਂ ਬਸ ਆਹੀ ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਆ ਦਿਖਾ ਦਿਓ ਜੀ ਕੀ ਹੋ ਰਿਹਾ ਹੈ ਆ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ ਅਕਾਲੀਆਂ ਤਾਂ ਪਹਿਲੀ ਆਏ ਹੋਏ ਸੀ ਬੀਜੇਪੀ ਤਾਂ ਪਹਿਲੀ ਸੀ ਆ ਦੇਖ ਲੋ ਕੀ ਹਾਲ ਇਹਨਾਂ ਦਾ ਆ ਹਾਲ ਦੇਖ ਲੋ ਓਏ ਆ ਐਦਾਂ ਹੀ ਇਹ ਹੜਾ ਮਲੇ ਜੋਗੇ ਚ ਲੜੇ ਸੀ ਉਹ ਜੋਗੇ ਵਿੱਚ ਵੀ ਐਦਾਂ ਹੀ ਲੜੇ ਸੀ ਇਹ ਇਹ ਲੜਦੇ ਹੀ ਰਹਿੰਦੇ ਆ ਆ ਮਾਨਸਾ ਪਰਸੋ ਚ ਉਥੇ ਝੱਜੂ ਪਾਈ ਬੈਠੇ ਸੀ ਇਹ ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਲੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਕਰਾਂਗੇ ਤੁਹਾਡੀ ਗੱਲ ਸੁਣਾਂਗੇ ਅਸੀਂ ਬਸ ਜਿਹੜਾ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਚੇਅਰ ਦਾ ਮੈਂ ਫੈਸਲਾ ਮੰਨਣ ਨੂੰ ਤਿਆਰ ਨਹੀਂ ਭਾਈ ਬਾਸਾ ਜੀ सारे मान योग मैंबर तो अपनी अपनी जगह सारा बोलते हो जाओ ना। सा, सारे बै, बैठो नहीं सीएम साहब एक मिनट तुम बैठो फिर एक मिनट बैठो जी बैठो सीएम साहब चलो फिर जाओ जा जाओ जा बैठो क्यों बैठिए सीएम साहब कौन मैं केयर केयर एड्रेस करो हु आर यू कहने हो तुम हु आर यू बाई च पता नहीं लगे बाई च पता नहीं लगे हु आई एम केयर एड्रेस करो केयर एड्रेस करो बीच नहीं पता लगे है सदन ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਸਦਨ ਨੂੰ ਪਰਛੋਤ ਨਹੀਂ ਪਤਾ ਲੱਗਿਆ ਸਦਨ ਨੂੰ ਚੱਲਣ ਜੋ ਕੇ ਰੋਡ ਐਕਸ ਕਰੋ ਹੂ ਆਰ ਯੂ ਸਦਨ